ਪੰਜਾਬ ਦੇ ਵਿੱਚ ਆਰਐਸਐਸ ਦੇ ਸਹਿ ਸੰਚਾਲਕ ਜਗਦੀਸ਼ ਗੰਗਨੇਜਾ ਦੀ ਮੌਤ ਨੇ ਵਿਰੋਧੀਆਂ ਨੂੰ ਸਰਕਾਰ ਤੇ ਹਮਲਾ ਬੋਲਣ ਦਾ ਮੌਕਾ ਦੇ ਦਿੱਤਾ ਹੈ। ਕਾਂਗਰਸ ਆਗੂ ਸੁਨੀਲ ਜਾਖੜ ਨੇ ਗੰਗਨੇਜਾ ਦੀ ਮੌਤ ਨੂੰ ਸੂਬਾ ਸਰਕਾਰ ਦੀ ਨਲਾਇਕੀ ਦੱਸਿਆ। ਜਾਖੜ ਨੇ ਕਿਹਾ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਮੁੱਦੇ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਬਰਖਾਸਤ ਕਰ ਦੇਣਾ ਚਾਹੀਦਾ ਹੈ। ਨਾਲ ਹੀ ਉਹਨਾਂ ਬੀਜੇਪੀ ਦੀ ਚੁੱਪ ਦੇ ਉੱਤੇ ਵੀ ਸਵਾਲ ਖੜੇ ਕੀਤੇ ਤੇ ਗੰਗਨੇਜਾ ਦੀ ਮੌਤ ਲਈ ਬੀਜੇਪੀ ਨੂੰ ਵੀ ਬਰਾਬਰ ਦੀ ਜ਼ਿੰਮੇਵਾਰ ਦੱਸਿਆ। ਪੰਜਾਬ ਸਰਕਾਰ ਨੂੰ ਘੇਰਨ ਦੇ ਲਈ ਜਾਖੜ ਨੇ ਕੇਂਦਰ ਦੀ ਐਨਡੀਏ ਸਰਕਾਰ ਵੱਲੋਂ ਗੈਰ ਕਾਨੂੰਨੀ ਹਥਿਆਰਾਂ ਅਤੇ ਡਰੱਗ ਤਸਕਰੀ ਸੰਬੰਧੀ ਦਰਜ ਕੀਤੇ ਗਏ ਕੇਸਾਂ ਦਾ ਹਵਾਲਾ ਦਿੱਤਾ।
ਅਸੀਂ ਜਿੱਥੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਆ ਉਮੀਦ ਕਰਦੇ ਹਾਂ ਵੀ ਉਹ ਉੱਥੇ ਘਰੇ ਜਾਣ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਰਖਾਸਤ ਕਰਨਗੇ। He would sack him from being the Home Minister of Punjab. BJP being a mute spectator, also being at the receiving end, Punjab ਦੇ ਲੋਕਾਂ ਨੂੰ ਜਿਹੜਾ ਇਹਨਾਂ ਨੇ ਧੱਕਿਆ ਹੈ, ਉਹਦੇ ਵਿੱਚ ਇਹ ਬਰਾਬਰ ਦੇ ਹਿੱਸੇਦਾਰ ਹੈ। ਇਹਦੇ ਵਾਸਤੇ ਆ ਘਟਨਾਵਾਂ ਹੋ ਰਹੀਆਂ।
ਜਾਖੜ ਨੇ 2013 ਤੋਂ 2015 ਤੱਕ ਦੇ ਅੰਕੜੇ ਪੇਸ਼ ਕੀਤੇ। ਇਹਨਾਂ ਅੰਕੜਿਆਂ ਮੁਤਾਬਕ ਪੂਰੇ ਦੇਸ਼ ਵਿੱਚ 2013 ਦੇ ਦੌਰਾਨ ਗੈਰ ਕਾਨੂੰਨੀ ਹਥਿਆਰਾਂ ਅਤੇ ਡਰੱਗ ਤਸਕਰੀ ਦੇ ਕੁੱਲ 26,658 ਕੇਸ ਦਰਜ ਹੋਏ, ਜਿਨ੍ਹਾਂ ਦੇ ਵਿੱਚੋਂ 11,265 ਸਿਰਫ ਪੰਜਾਬ ਦੇ ਵਿੱਚ ਸਨ। 2014 ਵਿੱਚ ਪੂਰੇ ਦੇਸ਼ ਅੰਦਰ 27,480 ਕੇਸ ਦਰਜ ਹੋਏ, ਜਿਨ੍ਹਾਂ ਦੇ ਵਿੱਚੋਂ 10,114 ਸਿਰਫ ਪੰਜਾਬ ਦੇ ਸਨ। ਉੱਥੇ ਹੀ 2015 ਦੇ ਵਿੱਚ 32,559 ਕੇਸ ਪੂਰੇ ਦੇਸ਼ ਵਿੱਚ ਦਰਜ ਹੋਏ, ਜਿਨ੍ਹਾਂ ਦੇ ਵਿੱਚੋਂ ਪੰਜਾਬ ਦੀ ਹਿੱਸੇਦਾਰੀ 12,199 ਸੀ। ਜਾਖੜ ਦੇ ਮੁਤਾਬਕ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਅਤੇ ਰਾਸ਼ਟਰਪਤੀ ਸ਼ਾਸਨ ਦੀ ਮੰਗ ਨੂੰ ਲੈ ਕੇ ਉਹ ਰਾਜਪਾਲ ਨੂੰ ਮੰਗ ਪੱਤਰ ਵੀ ਸੌਂਪਣਗੇ।
ਗਵਰਨਰ ਸਾਹਿਬ ਨੂੰ ਮਿਲ ਕੇ ਸਾਡੀ ਕਾਂਗਰਸ ਪਾਰਟੀ ਦੀ ਮੰਗ ਹੋਊਗੀ ਵੀ this is situation which has gone beyond the control of this government because they are party to this jungle raj. ਇੱਥੇ ਪ੍ਰੈਜ਼ੀਡੈਂਟ ਰੂਲ ਲਾਇਆ ਜਾਵੇ ਪੰਜਾਬ ਦੇ ਅੰਦਰ, ਤਾਂ ਕਿ ਆ ਜਿਹੜੇ ਪੰਜਾਬ ਦੇ ਵਿੱਚ ਨਏ ਸਿਰੇ ਤੋਂ ਟੈਰਰਿਜ਼ਮ ਦੀ ਜਿਹੜੀ ਇੱਕ ਸੰਰਚਨਾ ਹੋ ਰਹੀ ਹੈ, these are steps leading to those dark days through which Punjab has already gone through. ਸਾਰੇ ਸਾਡੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਪੰਜਾਬ ਨੂੰ ਵਾਪਸ ਉਹ ਜਿਹੇ ਹਾਲਾਤ ਫੇਰ ਨਾ ਪੈਦਾ ਹੋਣ।